ਮਰ ਜਾ ਮੰਗੇ ਪੰਥ ਨਾਲੋਂ ਕੋਈ ਟੋਟਲ ਨਹੀਂ ਸਕਦੀ ਸਾਧ ਸੰਗਤ ਜੀ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਿਾਂਗੇ ਇਹੀ ਨਾਰਾ ਰਿਆ ਸਰ ਜਦ ਤੁਸੀਂ ਕੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ ਐਥੇ ਤੀਰ ਬੰਗੋ ਵੱਜਦਾ ਸੀ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ ਲੋਕੀ ਕਹਿੰਦੇ ਬੀਬੀ ਤੂੰ ਤੇ ਉਹਨਾਂ ਪਾਰਟੀ ਚ ਨਹੀਂ ਤੱਕੜੀ ਅਜੇ ਵੀ ਝੁੱਲੀ ਜਾਂਦੀ ਇਹ ਝੁੱਲੀ ਜਾਂਦੀ ਮੇਰੇ ਕੋਠਾ ਵੇਖ ਲਓ ਪਰਿਆ ਪਿਆ ਤੱਕੜੀ ਨਾਲ ਅੱਡੇ ਦੇ ਵੱਡੇ ਬੰਡਲ ਪਏ ਸਭ ਮੇਰੀ ਬੇਨਤੀ ਹੈ ਚੁੱਕੇ ਮੇਰੇ ਵੀਰੋ ਮੈਂ ਤੁਹਾਡੇ ਕੋਲ ਮਾਫੀ ਹੋ ਸਕਦਾ ਮੇਰੇ ਕੋਲੋ ਗਲਤੀਆਂ ਹੋਈਆਂ ਹੁਣ ਹੋ ਸਕਦਾ ਮੇਰੇ ਕੋਲੋ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਉਹ ਐਕਸ਼ਨ ਲਿਆ ਇਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ ਨਾ ਕਦੀ ਸ਼ੌਮਣੀ ਕਲਦਾ ਨੂੰ ਕਮਜ਼ੋਰ ਹੋਣ ਦਿਆਂਗੇ ਨਾ ਕੋਈ ਪੰਥ ਦੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ ਉਹ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਪ੍ਰਧਾਨ ਵੀ लाडਲਾ ਅਸੀਂ ਵੀ लाडਲੇ ਅਸੀਂ ਐ ਹੀ लाडਲੇ ਇੱਕ ਦੂਜੇ ਦਾ ਸਤਿਕਾਰ ਵੀ ਬਹੁਤ ਕਰਦੇ ਆ ਪਿਆਰ ਵੀ ਬਹੁਤ ਕਰਦੇ ਆ ਤੇ ਇੱਕ ਦੂਜੇ ਦੇ ਖੁਸ਼ ਵੀ ਬੜੇ ਹੁੰਦੇ ਆ ਸਾ ਸਾਡੇ ਅਸੀਂ ਵੱਖਰੇ ਹੋ ਨਹੀਂ ਸਕਦੇ ਕਾਰਨ ਪਾਈ ਲੋਕੀ ਨਹੀਂ ਸੀ ਮੰਨਦੇ ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ ਕੋਈ ਪਦਵੀ ਦੀ ਮੰਗ ਨਹੀਂ ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ ਪਰਿਵਾਰ ਦੇ ਸਾਰੇ ਬੱਚਿਆਂ ਵਿੱਚ ਪੰਥ ਦਾ ਪਿਆਰ ਘੁੱਟ-ਘੁੱਟ ਕੇ ਪਰਿਆ ਸਾਡੀਆਂ ਰਗਾਂ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਹੈ ਉੱਥੇ ਧਰਮ ਪ੍ਰਤੀ ਸਾਰਾ ਇਲਾਕਾ ਕੁਰਬਾਨ ਹੋਣ ਨੂੰ ਤਿਆਰ ਹੋ ਜਾਂਦਾ ਹੈ ਜਿਵੇਂ ਆ ਕਹਾਂਗੀ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅਸੀਂ ਅੱਜ ਬੀੜਾ ਚੁੱਕਾਂਗੇ ਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਲਗਾਤਾਰ ਇੱਕ ਇੱਕ ਸਵਾਸ ਦੇ ਨਾਲ ਡੈਡੀਕੇਸ਼ਨ ਦੇ ਨਾਲ ਪਾਰਟੀ ਦੀ ਮਜਬੂਤੀ ਵਾਸਤੇ ਕੰਮ ਕੀਤਾ ਉਸੇ ਤਰ੍ਹਾਂ ਅਸੀਂ ਕੰਮ ਲਗਾਤਾਰ ਹੋਰ ਵੱਧ ਕੇ ਕਰੀਏ ਪਾਵੇਂ ਬਾਦਲ ਸਾਹਿਬ ਤੁਹਾਡੇ ਮਨਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ ਅਸੀਂ ਕੱਢ ਦਿੱਤਾ ਪਤਾ ਨਹੀਂ ਰੋਸ ਗਈ ਪਤਾ ਨਹੀਂ ਕੰਮ ਨਹੀਂ ਕਰਦੀ ਆ ਮੇਰੇ ਸਾਰੇ ਗਵਾਹ ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ ਕੱਲੇ-ਕੱਲੇ ਲੀਡਰਾਂ ਕੋ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀਆਂ ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ ਪਾਰਟੀ ਦਾ ਨੁਕਸਾਨ ਨਾ ਹੋ ਜਾਵੇ ਮੈਨੂੰ ਉਸ ਕੱਲ ਦਾ ਕੋਈ ਗੁੱਸਾ ਨਹੀਂ ਕੋਈ ਗਿਲਾਨੀ ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੁਣ ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਉਹ ਐਕਸ਼ਨ ਲਿਆ ਇਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ ਮੈਂ ਤਾਂ ਕਹਿੰਦੇ ਆਪਣੀ ਹੀ ਮੈਂ ਹਰ ਚੀਜ਼ ਨੂੰ ਮੈਂ ਆਪਣੀ ਝੋਲੀ ਚ ਪਾਨੀ ਆ ਹਰ ਕਮੀ ਨੂੰ ਮੈਂ ਆਪਣੀ ਝੋਲੀ ਚ ਪਾਨੀ ਆ ਕਿਉਂਕਿ ਜੇ ਕਿਸੇ ਨੇ ਮੇਰੇ ਖਿਲਾਫ ਕਿਹਾ ਵੀ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ ਮੈਨੂੰ ਕੋਈ ਚਿੰਤਾ ਨਹੀਂ ਨਿੰਦਕ ਹਮਰੇ ਕਪੜੇ ਧੋਏ ਬੜਾ ਕੁਝ ਕੁਝ ਵਿਅਕਤੀਆਂ ਨੇ ਕਿਹਾ ਪਰ ਬਾਦਲ ਸਾਹਿਬ ਮੈਂ ਤੁਹਾਡਾ ਧੰਨਵਾਦ ਕਰਦੀ ਆ ਇਸ ਪਰਿਵਾਰ ਕੋਲੋਂ ਨਾ ਕਦੀ ਆਸ ਹੈ ਨਾ ਤੁਸੀਂ ਕਦੀ ਆਪਣੇ ਜ਼ੁਬਾਨ ਦੇ ਵਿੱਚੋਂ ਇੱਕ ਸ਼ਬਦ ਬਾਬਾ ਪ੍ਰੇਮ ਸਿੰਘ ਜੀ ਦੀ ਇਹ ਸੇਵਾਦਾਰ ਨੂੰ ਕਿਤੇ ਕਹਿ ਕੇ ਮੈਨੂੰ ਇਹ ਜਿਤਲਾਇਆ ਹੋਵੇ ਕਿ ਮੈਂ ਤੋਂ ਉੱਤੇ ਬਾਹਰ ਹਾਂ ਸਿ ਟੈਲੀਫੋਨ ਕੀਤੇ ਮੇਰੇ ਵੀਰਾਂ ਨੇ ਬੜੇ ਟੈਲੀਫੋਨ ਕੀਤੇ ਮੇਰੇ ਸਾਥੀਆਂ ਨੇ ਰੋਜ਼ ਅੱਧਾ-ਅੱਧਾ ਘੰਟਾ ਮੇਰ ਨਾਲ ਵਿਚਾਰਾ ਕੀਤੀਆਂ ਔਰ ਹਰ ਕੋਈ ਬੈਠਾ ਹੋਇਆ ਇੱਥੇ ਹਰ ਕੋਈ ਤੁਹਾਨੂੰ ਕਹਿ ਸਕਦਾ ਹੈ ਡਾਕਟਰ ਦਲਜੀਤ ਸਿੰਘ ਦੀ ਚੀਮਾ ਵਰਗੇ ਗਵਾਹ ਨੇ ਕਿ ਇੱਕ-ਇੱਕ ਵਿਅਕਤੀ ਨੇ ਹੋਇਆ ਮੈਂ ਕੱਲ ਕਹੀ ਕਿ ਮੇਰੇ ਵੀਰੋ ਅੱਜ ਜੇ ਪਾਰਟੀ 'ਚ ਕਮੀ ਆਈ ਹੈ ਜਿਨ੍ਹਾਂ ਕਾਰਨ ਕਰਕੇ ਆਈ ਹੈ ਪਰ ਸਾਰੇ ਤਕਰੇ ਹੋ ਗਏ ਹੰਬਲਾ ਮਾਰੀਏ ਸਦਾਰਤਕ ਤੌਰ ਤੇ ਕਮਜ਼ੋਰੀ ਨਹੀਂ ਹੋਣੀ ਚਾਹੀਦੀ ਮੈਂ ਤੁਹਾਡਾ ਬਚਨ ਕਰਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਨਾ ਕਦੀ ਸ਼੍ਰੋਮਣੀ ਕਮੇਟੀ ਦਾ ਕਮਜ਼ੋਰ ਹੋਣ ਦਿਆਂਗੇ ਨਾ ਕੋਈ ਪੰਥ ਦੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ ਉਹ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਸ਼੍ਰੀ ਹਰਮਨਦਾਸ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ 104 ਸਾਲ ਪਹਿਲਾਂ ਬਣੀ 104 ਸਾਲ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਉਨੂੰ ਹੋਂਦ ਵਿੱਚ ਲਿਆਉਣ ਵਾਸਤੇ ਵੀ ਬਹੁਤ ਵੱਡੀ ਮਿਹਨਤ ਕੀਤੀ ਬੜੀ ਕੁਰਬਾਨੀ ਕੀਤੀ ਬਾਦਲ ਸਾਹਿਬ 104 ਸਾਲ ਦਾ ਇਤਿਹਾਸ ਹੈ ਤੁਹਾਡੀ ਇਹ ਸੇਵਾਦਾਰ ਦਾ ਮੇਰੇ ਪੁਰਖਿਆਂ ਦਾ ਮੇਰੇ ਬਜ਼ੁਰਗਾਂ ਦਾ ਮਹਾਪੁਰਖਾਂ ਨੇ ਪਹਿਲੇ ਦਿਨ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਜੀ ਲਗਾਤਾਰ 28 ਸਾਲ ਸੇਵਾ ਕੀਤੀ 28 ਸਾਲ ਕਿੰਨਾ ਦੂਰ ਹੋ ਸਕਦੇ ਹੈ ਕਿੰਦਾ ਬਾਹਰ ਨਿਕਲ ਸਕਦੇ ਹੈ ਕਿੰਦਾ ਆਪਣੇ ਜਿਨ੍ਹਾਂ ਨੇ ਖੂਨ ਦੇ ਕਤਰੇ ਬਹਾਏ ਹੋਣ ਜਿਨ੍ਹਾਂ ਨੇ ਸਿਰ ਆਪਣੇ ਪਸੀਨਾ ਪਾਇਆ ਹੋਵੇ ਉਹ ਅਸਥਾਨ ਦੀ ਸੇਵਾ ਕਰਦੀ ਬਾਹਰ ਨਹੀਂ ਜਾ ਸਕਦੀ ਸਾਧ ਸੰਗਤ ਜੀ ਨਹੀਂ ਦੂਰ ਹੋ ਸਕਦੀ ਮਰ ਜਾਮਾਗੇ ਪਥਰਾਂ ਲੋਕੀ ਟੋਟ ਨਹੀਂ ਸਕਦੀ ਸਾਧ ਸੰਗਤ ਜੀ ਆ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ ਬੀਬੀ ਜੀ ਫੈਸਲਾ ਕੀ ਹੈ ਚੋਣਾ ਨਗਰ ਪੰਚਾਇਤਾਂ ਆ ਗਈਆਂ ਕਿਉਂ ਚਿੰਤਾ ਕਰਦੇ ਹੋ ਚੋਣਾ ਲੜਾਂਗੇ ਕਿਹਦੇ ਨਿਸ਼ਾਨ ਕਿੱਥੋਂ ਲਾਗੇ ਕਿੱਥੋਂ ਲਾਓਗੇ ਮੈਂ ਕਿਹਾ ਆਪੇ ਦੇ ਦਊਗਾ ਸਦਾ ਚਲ ਕਮਗੀ ਚੀਮਾਸਾ ਨੂੰ ਪਾਸ ਸਰਵ ਦੇ ਸਾਈਨ ਕਰਾ ਕੇ ਭੇਜ ਦਿਓ ਪ੍ਰਧਾਨ ਵੀ ਲਾਡਲਾ ਅਸੀਂ ਵੀ ਲਾਡਲੇ ਅਸੀਂ ਐ ਹੀ ਲਾਡਲੇ ਇੱਕ ਦੂਜੇ ਦਾ ਸਤਿਕਾਰ ਵੀ ਬਹੁਤ ਕਰਦੇ ਆ ਪਿਆਰ ਵੀ ਬਹੁਤ ਕਰਦੇ ਆ ਤੇ ਇੱਕ ਦੂਜੇ ਦੇ ਖੁਸ਼ ਵੀ ਪੜੇ ਹੁੰਨੇ ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ ਅੱਠਾ ਕਿ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ ਮੈਂ ਕੀ ਕਰ ਜੈਪੁਰ ਸੀ ਮੈਂ ਕਹਿੰਦੇ ਉੱਦਾਂ ਹੀ ਜਿਹੜਾ ਨਰਜੀ ਜੀ ਮਰ ਜਾਂਦੀ ਤੁਸੀਂ ਬਾਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ कारण ताई लोग नहीं मनते कहें बीबी बीबी है, छीबी नहीं वक्री हो सकती जे मैं जे थी तो सेवादार ने कोई शब्द बद घट बोल लिया होफ़ तो बोल लिया होत सतकार के खिलाफ बोल लिया हो मरी जा चुका क्योंकि कई बारी बलबले हों बहुत कुछ कह जी द ਤੁਸੀਂ ਮਹਿਸੂਸ ਨਹੀਂ ਕਰੋਗੇ ਮੈਂ ਆਪਣੀ ਸਾਰੀ ਸੰਗਤ ਕੋਲ ਖੀਮਾ ਦੀ ਚਾਚਕ ਅੱਜ ਸਾਰਾ ਕਾਫਲਾ ਆਇਆ ਕਹਿਣ ਲੱਗੇ ਨਾ ਜਦੋਂ ਪਾਰਟੀ ਛੱਡਣੀ ਹੀ ਨਹੀਂ ਜਦੋਂ ਅਕਾਲੀ ਦਲ ਛੱਡਣਾ ਹੀ ਨਹੀਂ ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਅਕਾਲੀ ਦਲ ਦਾ ਹੀ ਕਰਨਾ ਹੈ ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ ਜਿਹਦਾ ਚੀਮਤ ਸਾਹਿਬ ਨੇ ਕਿਹਾ ਅੱਜ ਕਾਫਲਾ ਬਣ ਕੇ ਤੁਰਨ ਲੱਗਾ ਹੈ ਬਾਕੀ ਗੱਲਾਂ ਤੁਹਾਡਾ ਅੰਦਰ ਬੈਠ ਕੇ ਕਰ ਲਾਂਗੇ ਇੱਕ ਮੈਂ ਕਹਿਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿਣੀ ਹੈ ਇੱਕ ਵੀ ਉਦੇ ਦੀ ਮੇਰੀ ਮੰਗ ਨਹੀਂ ਕੋਈ ਪਦਵੀ ਦੀ ਮੰਗ ਨਹੀਂ ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ ਕਈ ਮੈਨੂੰ ਪੁੱਛਦੇ ਆ ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ ਕੋਈ ਸ਼ਰਤ ਨਹੀਂ ਕੋਈ ਸ਼ਰਤ ਨਹੀਂ ਬਾਦ ਸਾਹਿਬ ਪਾਰਟੀ ਦੇ ਸੀ ਪਾਰਟੀ ਦੇ ਹਾਂ ਪਰ ਪਾਰਟੀ ਦੇ ਰਹਿਣਾ ਅਕਾਲੀ ਸੀ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਾਂ ਕਿ ਇਹੀ ਨਾਰਾ ਰਿਆ ਸਦਾ ਹਰ ਇੱਕ ਦਾ ਇਸ ਕਰਕੇ ਅੱਜ ਤੁਸੀਂ ਮਾਣ ਦੇਣ ਆਏ ਹੋ ਸਤਿਕਾਰ ਦੇਣ ਆਏ ਹੋ ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ ਇੱਥੇ تیر ਬੰਗ ਬੱਜਦਾ ਇਸ ਇੱਥੇ ਅਕਾਲੀ ਦਲ ਦਾ ਹੀ ਚੰਡਾ ਲੱਗੇਗਾ ਚੰਡਾ ਝੂਲੇਗਾ ਔਰ ਅੱਜ ਵੀ ਮੇਰੀ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ ਲੋਕੀ ਕਹਿੰਦੇ ਬੀਬੀ ਤੂੰ ਤੇ ਉਹਨਾਂ ਪਾਰਟੀ ਚ ਨਹੀਂ ਤੱਕੜੀ ਅਜੇ ਵੀ ਝੂਲੀ ਜਾਂਦੀ ਇਚੂ ਲੇ ਜਾਓ ਮੇਰੇ ਕੋਠਾ ਵੇਖ ਲਓ ਪਰਿਆ ਪਿਆ ਤੱਕੜੀ ਨਾਲ ਐ ਡੱਡੇ ਵੱਡੇ ਬੰਡਲ ਪਏ ਸਭ ਮੇਰੀ ਬੇਨਤੀ ਹੱਥ ਜੋੜ ਕੇ ਮੇਰੇ ਵੀਰੋ ਮੈਂ ਤੁਹਾਡੇ ਕੋਲ ਮਾਫੀ ਮੰਗਦਾ